ਤੂੰ ਹਰ ਇੱਕ ਚੀਜ਼ ਨੂੰ ਵੰਡ ਲਿਆ ਏ, ਧਰਮ ਵੀ ਆਪਣਾ ਭੰਡ ਲਿਆ ਏ। ਬੰਦਿਆ, ਤੂੰ ਹਰ ਇੱਕ ਚੀਜ਼ ਨੂੰ ਵੰਡ ਲਿਆ ਏ, ਧਰਮ ਵੀ ਆਪਣਾ ਭੰਡ ਲਿਆ ਏ। ਕੋਈ ਚਿਰਾਗ ਤੇ ਮੈਨੂੰ ਕੋਈ ਦੀਵਾ ਕਹਿੰਦਾ, ਬਣ ਕੇ ਜੋਤ ਮੈਂ ਤੇਰੇ ਮਨ ਅੰਦਰ ਰਹਿੰਦਾ। ਵਿੱਚ ਹਨੇਰੇ ਬਣ ਕੇ ਰੌਸ਼ਨੀ ਹਰ ਇੱਕ ਨੂੰ ਮੈਂ ਰਾਹ ਦਿੰਦਾ। ਆ ਜਾਵਾਂ ਜੇ ਆਏ ਤੇ ਆਪਣੀ, ਹਰ ਚੀਜ਼ ਨੂੰ ਕਰ ਮੈਂ ਸਵਾਹ ਦਿੰਦਾ। ਸ਼ਹਿਰ ਹੋਵੇ ਜਾਂ ਹੋਵੇ ਜੰਗਲ, ਲੋ ਮੇਰੀ ਨਾਲ ਹੀ ਲੱਗਦੇ ਮੰਗਲ। ਇਨਸਾਨ ਜੋ ਅੱਜ ਕੱਲ੍ਹ ਬਣਿਆ ਰੱਬ ਹੈ, ਰੱਬ ਨੂੰ ਵੀ ਉਹ ਦਸ ਦਾ ਟੱਬ ਹੈ। ਇਨਸਾਨ ਜੋ ਅੱਜ ਕੱਲ੍ਹ ਬਣਿਆ ਰੱਬ ਹੈ, ਰੱਬ ਨੂੰ ਵੀ ਉਹ ਦਸ ਦਾ ਟੱਬ ਹੈ। ਭਾਜੀ ਤਾਂ ਰੱਬ ਮੋੜ ਹੀ ਦਿੰਦਾ, ਭਾਜੀ ਪਾਈ ਰੱਬ ਮੋੜ ਹੀ ਦਿੰਦਾ, ਆਪਣੀ ਵਾਰ ਨਹੀਂ ਪਿੱਟੀ ਦਾ। ਦੀਵਾ ਮੇਰਾ ਨਾਂ, ਮੇਰਾ ਤਨ ਮਿੱਟੀ ਦਾ, ਨਾ ਮੈਂ ਚਮੜੀ ਕਾਲੀ ਦਾ ਤੇ ਨਾ ਹੀ ਚਿੱਟੀ ਦਾ। ਦੀਵਾ ਮੇਰਾ ਨਾਂ, ਮੇਰਾ ਤਨ ਮਿੱਟੀ ਦਾ।